ਸੋ ਫਟੇਗੜ ਚੂੜੀਆਂ ਤੇ ਮੇਨ ਬਾਜ਼ਾਰ ਚੋਪੜਾ ਚੌਂਕ ਦੇ ਨੇੜੇ ਲੁਟੇਰਿਆਂ ਤੋਂ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਣ ਪਛੇਤੇ ਲੁਟੇਰਿਆਂ ਨੇ ਕਾਲਾ ਡੈਰੀ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ ਦੇਸੀ ਕਿਉ ਖੋਆ ਤੇ ਲੱਖਾਂ ਰੁਪਏ ਤੋਂ ਵੀ ਵੱਧ ਦੀ ਨਕਦੀ ਲੁੱਟ ਲਈ ਹੈ। ਸੋ ਸਾਰੀ ਵਾਰਦਾਤ ਦੁਕਾਨ ਦੇ ਵਿੱਚ ਲੱਗੀ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈ ਹੈ। ਸੋ ਡੈਰੀ ਮਾਲਕ ਅਸ਼ੋਕ ਕੁਮਾਰ ਨੇ ਦੱਸਿਆ ਕਿ ਸਵੇਰੇ ਦੁਕਾਨ ਖੋਲ੍ਹਣ ਉਪਰੇ ਤਾਲੇ ਟੁੱਟੇ ਮਿਲੇ ਨੇ। ਤੇ ਘਟਨਾ ਤੋਂ ਬਾਅਦ ਇਲਾਕੇ ਦੇ ਦੁਕਾਨਦਾਰਾਂ ਦੇ ਵਿੱਚ ਰੋਸ ਹੈ। 30 ਤੋਂ ਬਾਅਦ ਪੁਲਿਸ ਤੋਂ ਰਾਤੀ ਗਸ਼ਤਪਤਾਂ ਤੇ ਦੋਸ਼ੀਆਂ ਖਿਲਾਫ ਜਲਦ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਜਦੋਂ ਮੈਂ ਸਵੇਰ ਆ ਸਾਹਮਣੇ ਕਾਊਂਟਰ ਦੇ ਕੋਲ ਮੈਂ ਖੜੇ ਹੀ ਰੱਖਿਆ ਸੀ। ਤੇ ਜਦੋਂ ਮੈਂ ਵੇਖਿਆ ਛੱਡਾ ਇੰਨਾ ਤਾਂ ਚੁੱਕਿਆ ਸੀ ਤੇ ਮੈਂ ਮੇਰਾ ਚੋਰੀ ਹੋ ਗਈ ਹੈ। ਉਹ ਮੈਂ ਚੁੱਕਿਆ ਤੇ ਅੰਦਰ ਤੇ ਮੇਰੇ ਗਲੇ ਚਾਰੇ ਤਾਰੇ ਟੁੱਟੇ ਸੀ। ਤੇ ਜਦੋਂ ਮੈਂ ਬਾਅਦ ਵਿੱਚ ਵੇਖਿਆ ਤੇ ਮੇਰੇ ਘੋੜੇ ਖਾਣੇ ਸਾਰੇ ਖਾਲੀ ਸੀ। ਤੇ ਫ੍ਰਿਜ ਚੋਂ ਵੀ ਉਹਨਾਂ ਕੀ ਹੁਕੜਿਆ ਮੱਖਣ ਕੱਢਿਆ ਤੇ ਕੀ ਕੀ ਲਾ ਕੇ ਗਏ। ਕੋਈ ਮੱਖਣ ਕੋਈ ਸਵਾਗਲਾ ਕਰ ਬੀ ਨਗਰ ਦੀਆ ਕੋਈ 70 80 ਕਿਲੋ ਕੇ ਹੋਈਗਾ ਡੱਬੇ ਤੇ ਖੁੱਲਾ ਕੋਈ 15 20 ਕਿਲੋ ਮੱਖਣੀ ਟੋਟਰ ਕਿੰਨਾ ਕੁ ਨੁਕਸਾਨ ਕੋਈ ਸਵਾ 2 2.5 ਲੱਖ ਦੇ ਰਿਹਾ ਨੁਕਸਾਨ ਦਿਖਾ ਕੇ ਰਿਪੋਰਟ ਦੇ ਕੇ ਆਈ ਪੁਲਿਸ ਦੇਖੇਗੀ ਪੁਲਿਸ ਦੋ ਬੰਦੇ ਆਈਗੇ ਮੇਰੇ ਮੋਕਾ ਦੇ ਕੇ ਕੀ ਮਾਰਦੇ ਚੋਂਕ ਕਰਦੇ ਦੋ ਦਾ ਲੋਕੇਸ਼ ਮੈਂ ਮੇਰੀ ਮੰਗਿਆ ਵੀ ਇਹ ਚੋਰ ਫੜੇ ਜਾਮ ਤੇ ਉਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ ਮੇਰਾ ਕਿਆਸ ਵੀ ਵਾਪਸੀ ਤੱਕ ਜਾਵੇ ਤੇ ਮੇਰਾ ਘਿਓ ਵੀ ਹਸਪਤਾਲ ਜੀ ਬੀਤੀ ਰਾਤ ਅਸੀਂ ਸਾਰੇ ਦੁਕਾਨਦਾਰ ਚੋਪੜਾ ਚੌਂਕ ਤੇ ਖੜੇ ਆਂ ਜੀ ਤੇ ਬੀਤੀ ਰਾਤ ਸਾਡੇ ਗਵਾਂਢੀ ਕਾਲਾ ਡੇਰੀ ਦੇ ਉੱਤੇ ਚੋਰੀ ਹੋਈ ਆ ਜਿਹਦੇ ਵਿੱਚ ਸਵਾ 2 ਲੱਖ ਰੁਪਏ ਨਕਦ ਲੈ ਗਏ ਤੇ 60 ਕਿਲੋ ਘਿਓ ਲੈ ਗਏ ਆ ਤੇ ਚੋਪੜਾ ਚੌਂਕ ਜਿਹੜਾ ਵਾ ਫਟੇ ਘਟ ਚੋਰੀਆਂ ਤੋਂ ਦਿਲ ਗਿਆ ਜਾਂਦਾ ਵਾ ਅਸੀਂ ਜਦੋਂ ਸਵੇਰੇ ਆਏ ਫੋਨ ਆਇਆ ਇਹਨਾਂ ਦਾ ਸ਼ਾਰ ਆਂਦਾ ਕਿ ਚੋਰੀ ਹੋ ਗਈ ਆ ਆਗੇ ਸੀਸੀਟੀਵੀ ਕੈਮਰੇਜ ਆ ਕੀਤੇ ਆ ਉਹਦੇ ਵਿੱਚ ਦੇਖਿਆ ਕਿ ਚੋਰ ਆਇਆ ਉਹਨੇ ਤਾਲਾ ਤੋੜਿਆ ਸ਼ਟਰ ਤੋੜਿਆ ਔਰ ਉਹ ਬੇਖੌਫ ਹੋ ਕੇ ਉਹਨੇ ਆਪਣਾ ਸਾਰਾ ਕੰਮ ਕੀਤਾ ਸੀਸੀਟੀਵੀ ਕੈਮਰਾ ਤੁਸੀਂ ਚੈੱਕ ਕਰੋਗੇ ਤਾਂ 20 ਮਿੰਟ ਉਹਨੇ ਬੰਦੇ ਨੇ ਅੰਦਰ ਲਾਏ ਆ ਲਾ ਕੇ ਪੂਰੀ ਰੀਜ ਦੇ ਨਾਲ ਉਹਨੇ ਦੋ ਤੋੜੇ ਘੋਦੇ ਭਰੇ ਆ ਸਾਰੇ ਗੱਲੇ ਤੋੜੇ ਆ ਪੈਸੇ ਕੱਢ ਕੇ ਖੜੇ ਆ ਔਰ ਉਹਦੀ ਹਰਕਤਾਂ ਤੋਂ ਇਹ ਲੱਗ ਰਿਹਾ ਵੀ ਉਹਨੂੰ ਕਿਸੇ ਕਿਸਮ ਦਾ ਕੋਈ ਖੌਫ ਹੀ ਨਹੀਂ ਹੈਗਾ ਅਗੇ ਪੁਲਿਸ ਦੇ ਦੀਆਂ ਗੱਡੀਆਂ ਦੋ ਇੱਥੋਂ ਲੰਘਦੀਆਂ ਦੀਆਂ ਸੀਗੀਆਂ ਜੋ ਕਿ ਪਿਛਲੇ ਸਮੇਂ ਤੋਂ ਹੁਣ ਨਹੀਂ ਲੰਘਦੀਆਂ ਤੇ ਸਾਡੀ ਸਾਰੇ ਦੁਕਾਨਦਾਰਾਂ ਦੀ ਮੰਗ ਹੈ ਕਿ ਸਾਡੇ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਇੱਥੇ ਪੁਲਸ ਦੀ ਗੱਡੀ ਜਿਹੜੀ ਇੱਕ ਤਨਾਤ ਕੀਤੀ ਜਾਵੇ ਜਾਂ ਪੀਸੀਆ ਦੀ ਟੀਮ ਤਨਾਤ ਕੀਤੀ ਜਾਵੇ ਤਾਂ ਜੋ ਇੱਥੋਂ ਦੇ ਚੋਪੜਾ ਚਾਉਂਦੇ ਦੁਕਾਨਦਾਰ ਆ ਨਿਸ਼ਚਿੰਤ ਹੋ ਕੇ ਆਪਣੀਆਂ ਦੁਕਾਨਦਾਰੀਆਂ ਕਰ ਸਕਣ ਉਹ ਕੁਲਿੰਦਰ ਲਾਡੀ ਨਾ ਹੈ ਜੀ ਮਰਾ ਅਈ ਮੇਨ ਮੁਯਾਰਜਿਆਂ ਲੱਗੇ ਇਹ ਦੁਕਾਨ ਆ ਸਾਡੀ ਦੇਖੋ ਜੀ ਇਹ ਰਾਤ ਨੂੰ ਇਹ ਕੰਮ ਜਿਹੜਾ ਆ ਚੰਗਾ ਨਹੀਂ ਲੱਗਦਾ ਸ਼ਹਿਰਦਾਰੀ ਆ ਵੇਖੋ ਇਹ ਬਾਜ਼ਾਰ ਦੇ ਵਿੱਚ ਕੋਈ ਵੀ ਇੱਥੇ ਗਸ਼ਤ ਨਹੀਂ ਕਰਦਾ ਇੱਥੇ ਪੁਲਸ ਵਾਲਾ ਸ਼ਹਿਰਦਾਰੀ ਵਿੱਚ ਸਾਰੇ ਬਿਆਰ ਕੇ ਪੁੱਛ ਕੇ ਦੇਖ ਲਓ ਨਾ ਕੋਈ ਜਿੰਨੇ ਕਰਦਾ ਨਾ ਕੋਈ ਰਾਤ ਨੂੰ ਕਰਦਾ ਇਹ ਕਦੀ ਵੇਖੀ ਨਹੀਂ ਇੱਥੇ ਪੁਲਸ ਹੁੰਦੀ ਆ ਕਿ ਨਹੀਂ ਆਂਦੀ ਸਾਰੇ ਬਿਆਰ ਕੇ ਪੁੱਛ ਕੇ ਦੇਖ ਲਓ ਸਾਰੇ ਸ਼ਹਿਰ ਚ ਘੁੰਮ ਕੇ ਦੇਖ ਲਓ ਕਿਤੇ ਨਾਕਾ ਨਹੀਂ ਜੇ ਲੱਗਾ ਜਿਹੜਾ ਮੱਦੀ ਕੋਈ ਵਾਰਦਾਤ ਕਰਕੇ ਜਿੱਥੇ ਮੱਦੀ ਜਾ ਸਕਦਾ ਵਾ ਠੀਕ ਨਹੀਂ ਗੱਲ ਇੱਥੇ ਕਿਸੇ ਨੂੰ ਡਰ ਹੀ ਨਹੀਂ ਹੈਗਾ ਕਿ ਕਿੰਨੀਆਂ ਚੋਰੀਆਂ ਹੁੰਦੀਆਂ ਸੀ ਫਦੇ ਘਰ ਚ ਦੋ ਲੱਖ ਲੱਖ ਦਾ ਹੋ ਰਿਹਾ ਹੈ ਦੋ 2.5 ਲੱਖ ਦਾ ਨੁਕਸਾਨ ਹੋ ਗਿਆ ਇਹ ਕੌਣ